ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਾਟਮ ਵਰਕ ਵਾਲੇ ਬਹੁਤ ਹੀ ਪਿਆਰੇ ਸੂਟ ਬਣੇ ਹੋਏ ਨੇ, ਪਿਓਰ ਕਾਟਨ ਸਟੱਫ ਦੇ ਉੱਪਰ ਨੇ। ਇਹ ਆਪਣੇ ਕੋਲੇ ਜਿਹੜੇ ਰੈਡੀ ਕੀਤੇ ਹੋਏ ਨੇ ਜੀ, ਫੋਰ ਸੂਟ ਰੈਡੀ ਕੀਤੇ ਹੋਏ ਨੇ। ਮੈਂ ਤੁਹਾਨੂੰ ਇੱਕ ਵਾਰ ਵਰਕ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ। ਇਹ ਵਾਲੇ ਸੂਟ ਨੇ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਇਹ ਵਾਲਾ ਕੀਤਾ ਹੋਇਆ ਜੀ। ਇਹਨੂੰ ਆਪਾਂ ਕਈ ਕਸਟਮਰ ਤਾਂ ਇੱਦਾਂ ਕਰਦੇ ਨੇ ਵੀ ਇਹਦੀ ਬਾਟਮ ਬਣਾ ਲੈਂਦੇ ਨੇ, ਇਹਦੀ ਸ਼ਰਟ ਬਣਾ ਲੈਂਦੇ ਨੇ। ਕਈ ਕਸਟਮਰ ਇਹ ਵਾਲਾ ਵਰਕ ਬਾਹਾਂ 'ਤੇ ਰੱਖ ਲੈਂਦੇ ਨੇ ਅਤੇ ਇਹਦੀ ਬਾਟਮ ਬਣਾ ਲੈਂਦੇ ਨੇ। ਹਰ ਇੱਕ ਦੀ ਆਪੋ ਆਪਣੀ ਚੋਇਸ ਹੁੰਦੀ ਹੈ, ਹੈ ਨਾ, ਜਿੱਦਾਂ ਵੀ ਕੋਈ ਸਟਿਚ ਕਰਨਾ ਚਾਹੁੰਦਾ। ਇਹਦਾ ਜਿਹੜਾ ਵਰਕ ਕੀਤਾ, ਬਹੁਤ ਹੀ ਪਿਆਰਾ ਵਰਕ ਕੀਤਾ, ਤੁਸੀਂ ਵਰਕ ਦੇਖ ਸਕਦੇ ਹੋ। ਇਹ ਵਾਲਾ ਵਰਕ ਆ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹਦੇ ਜਿਹੜੇ ਸ਼ਰਟ ਵਾਲੇ ਕਲਰ ਨੇ, ਉਹ ਆਪਾਂ ਨੇ ਸੇਮ ਹੀ ਆਪਣੇ ਬਾਟਮ ਦੇ ਵਿੱਚ ਲਗਵਾਏ ਨੇ। ਚਾਹੇ ਦੀ ਕੋਈ ਇਹਨੂੰ ਸ਼ਰਟ ਬਣਾ ਲੇ, ਬਾਹਾਂ 'ਤੇ ਵਰਕ ਰੱਖ ਲੇ, ਚਾਹੇ ਦੀ ਕੋਈ ਬਾਟਮ ਬਣਾ ਲੇ। ਪ੍ਰਾਈਜ਼ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਜੀ ਸਾਰੇ ਸੂਟਾਂ ਦਾ। ਸਭ ਦਾ ਪ੍ਰਾਈਜ਼ ਹੈ ਜਿਹੜਾ ਅਲੱਗ-ਅਲੱਗ ਪ੍ਰਾਈਜ਼ ਹੈ ਜੀ। ਅਤੇ ਫਸਟ ਸੂਟ ਆਪਾਂ ਨੇ ਜਿਹੜਾ ਇਹ ਰੈਡੀ ਕੀਤਾ ਗਾ, ਪਿਓਰ ਕਾਟਨ ਦਾ ਸੂਟ ਆ। ਅਗਰ ਕੋਈ ਕਸਟਮਰ ਲਾਈਨਿੰਗ ਲਗਵਾਉਣਾ ਚਾਹੁੰਦਾ ਤਾਂ ਲਾਈਨਿੰਗ ਲਗਵਾ ਸਕਦਾ, ਅਗਰ ਕੋਈ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾਉਣਾ ਚਾਹੁੰਦਾ ਤਾਂ ਬਿਨਾਂ ਲਾਈਨਿੰਗ ਤੋਂ ਵੀ ਕਰ ਸਕਦਾ। ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਇਹ ਵਾਲਾ ਰੈਡੀ ਕੀਤਾ। ਸ਼ਰਟ ਸੇਮ ਆ, ਬਾਟਮ ਚੇਂਜ ਆ, ਬਾਟਮ ਦਾ ਵਰਕ ਵੀ ਜਿਹੜਾ ਚੇਂਜ ਆ, ਬਹੁਤ ਹੀ ਪਿਆਰਾ ਵਰਕ ਹੋਇਆ ਹੈ ਤੇ ਵੀ ਕਲਰ ਆਪਾਂ ਨੇ ਸੇਮ ਯੂਜ਼ ਕੀਤੇ ਨੇ। ਤੁਸੀਂ ਵਰਕ ਦੇਖ ਸਕਦੇ ਹੋ, ਵਰਕ ਡਿਫਰੈਂਟ ਆ ਥੋੜ੍ਹਾ ਜਿਹਾ। ਇਹ ਹੈ ਆਪਾਂ ਨੇ ਜਿਹੜਾ ਕੀਤਾ ਬਾਟਮ ਵਰਕ ਕੀਤਾ ਜੀ। ਸਟ੍ਰੇਟ ਸਲਵਾਰ ਦੇ ਅਕੋਰਡਿੰਗ ਇਹਦਾ ਵਰਕ ਕੀਤਾ। ਇਹਦੀ ਜਿਹੜੀ ਇਕੱਲੀ ਸਲਵਾਰ ਹੀ ਬਣੂਗੀ, ਕਿਉਂਕਿ ਇਹਦੀਆਂ ਬਾਹਾਂ ਨਹੀਂ ਬਣ ਸਕਦੀਆਂ। ਆਪਾਂ ਨੇ ਸਟ੍ਰੇਟ ਸਲਵਾਰ ਦੇ ਜਿਹੜਾ ਅਕੋਰਡਿੰਗ ਵਰਕ ਕੀਤਾ ਹੋਇਆ ਹੈਗਾ। ਇੱਕ ਆਪਾਂ ਨੇ ਸੂਟ ਇਹ ਵਾਲਾ ਰੈਡੀ ਕੀਤਾ ਜੀ। ਇਹ ਮੈਚਿੰਗ ਸੂਟ ਬਣਵਾਇਆ ਕਿਸੇ ਮੇਰੀ ਭੈਣ ਨੇ। ਇਹ ਵਾਲੀ ਸ਼ਰਟ ਬਣਵਾਈ ਹੈ ਪਰਪਲ ਕਲਰ ਦੀ, ਡਾਰਕ ਪਰਪਲ ਕਲਰ ਦੀ, ਲਾਈਟ ਪਰਪਲ ਕਲਰ ਦੀ ਆਪਾਂ ਨੇ ਲਵੈਂਡਰ ਕਲਰ ਦੀ ਜਿਹਨੂੰ ਬੋਲ ਦਿੰਦੇ ਆ, ਉਹਦੀ ਬਾਟਮ ਬਣਾਈ ਹੈ ਜੀ। ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਸੇਮ ਐਸ ਟੀ ਜੀ ਵਰਕ ਕੀਤਾ ਉਹਨਾਂ ਨਾਲ ਦੇ। ਤੇ ਇਹ ਵਾਲਾ ਜਿਹੜਾ ਸ਼ਰਟ ਦਾ ਬਾਹਾਂ ਦਾ ਵਰਕ ਆ ਗਿਆ। ਇੱਕ ਕਿਸੇ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ, ਇਹ ਪਿਓਰ ਮਸਲੀਨ ਫੈਬਰਿਕ ਦੇ ਉੱਪਰ ਰੈਡੀ ਕਰਵਾਇਆ ਹੋਇਆ ਸੀ। ਇਹਦੇ ਆਪਾਂ ਨੇ ਜਿਹੜਾ ਵਰਕ ਸੇਮ ਕੀਤਾ ਗਾ। ਇਹ ਆਲ ਓਵਰ ਸੂਟ ਹੈ, ਮੈਚਿੰਗ ਸੂਟ ਨਹੀਂ। ਸਾਰਿਆਂ ਦਾ ਜਿਹੜਾ ਪ੍ਰਾਈਸ ਆ ਡਿਫਰੈਂਟ ਡਿਫਰੈਂਟ ਆ। ਜਿਹੜਾ ਆਪਣੇ ਫਸਟ ਸੂਟ ਦਾ ਪ੍ਰਾਈਜ਼ ਆ ਉਹ ਸਾਢੇ ਛੇ ਸੌ ਰੁਪਇਆ ਜੀ। ਜਿਹੜਾ ਸੈਕਿੰਡ ਸੂਟ ਦਾ ਪ੍ਰਾਈਜ਼ ਆ, ਅਗਰ ਕੋਈ ਕਿਸੇ ਕਸਟਮਰ ਨੇ ਬਾਏ ਕਰਨਾ ਹੋਇਆ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰਦੇ ਜਾਇਓ। ਇਹਦਾ ਛੇ ਸੌ ਰੁਪਇਆ ਪ੍ਰਾਈਜ਼ ਹੈ ਜੀ। ਇਹਦਾ ਜਿਹੜਾ ਪ੍ਰਾਈਜ਼ ਹੈਗਾ ਗਾ, ਇਹਦਾ ਪ੍ਰਾਈਜ਼ ਨੌ ਸੌ ਰੁਪਇਆ ਪ੍ਰਾਈਜ਼ ਹੈ ਜੀ। ਇਹ ਆਪਾਂ ਨੂੰ ਕਸਟਮਰ ਨੇ ਇਕੱਲੀ ਫੈਬਰਿਕ ਦਿੱਤੀ, ਕਸਟਮਰ ਨੇ ਫੈਬਰਿਕ ਦਿੱਤੀ ਸੀ, ਆਪਾਂ ਨੇ ਉਹਨੂੰ ਵਰਕ ਕਰਕੇ ਦਿੱਤਾ। ਸਿਰਫ ਪੰਜ ਸੌ ਰੁਪਏ ਦੇ ਵਿੱਚ ਆਪਾਂ ਨੇ ਉਹਨੂੰ ਇਹ ਵਾਲਾ ਵਰਕ ਕਰਕੇ ਦਿੱਤਾ, ਬਾਹਾਂ ਦਾ ਵੀ ਅਤੇ ਪੌਂਚਿਆਂ ਦਾ ਵੀ ਵਰਕ ਕਰਕੇ ਦਿੱਤਾ। ਅਗਰ ਕਿਸੇ ਕਸਟਮਰ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਮੇਰਾ WhatsApp number and calling number ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਸਕਰੀਨਸ਼ਾਟ ਵੀ ਕਰ ਸਕਦੇ ਹੋ। ਅਗਰ ਕੋਈ ਕਸਟਮਰ ਆਪਣੀ ਸਿਟੀ ਦੇ ਵਿੱਚ ਪਾਰਸਲ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣੀ ਸਿਟੀ ਦੇ ਵਿੱਚ ਪਾਰਸਲ ਵੀ ਕਰਵਾ ਸਕਦੇ ਹੋ। ਪੇਮੈਂਟ ਜਿਹੜੀ ਆਪਣੀ ਹੈਗੀ ਹੈ ਜੀ ਔਨਲਾਈਨ ਆ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਅਗਰ ਕੋਈ ਕਸਟਮਰ ਫਿਰ ਵੀ ਕੈਸ਼ ਔਨ ਡਿਲੀਵਰੀ ਕਰਨਾ ਚਾਹੁੰਦਾ ਗਾ ਤਾਂ ਮੇਰੇ ਬੁਟੀਕ 'ਤੇ ਆ ਕੇ ਬੁਟੀਕ ਤੋਂ ਸੂਟ ਲੈ ਸਕਦਾ ਜੀ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਕੋਲੇ ਫਿਲਹਾਲ ਸਟਾਕ ਦੇ ਵਿੱਚ ਹੈਗੇ ਨੇ।
ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।